ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ। ਖੇਤ ਆਏ ਸੀ ਆਪਾਂ ਨਰਮਾ ਚੁਗਣ ਵਾਸਤੇ। ਜਿਵੇਂ ਜੂਨ ਮਈ ਦੇ ਮਹੀਨੇ ਵਿੱਚ ਗਰਮੀ ਪੈਂਦੀ ਹੁੰਦੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਧੁੱਪੇ ਕੱਢਣਾ ਔਖਾ ਹੋਇਆ ਪਿਆ, ਪਸੀਨੋ ਪਸੀਨੀ ਹੋ ਜਾਂਦੇ, ਹੋ ਜਾਂਦਾ ਸਰੀਰ। ਅਜੇ ਵੀ ਬਹੁਤ ਗਰਮੀ ਪਾਈ ਜਾਂਦਾ ਰੱਬ। ਨਰਮੇ ਦੇ ਵਿੱਚ ਮੀਂਹ ਪੈਣ ਤੋਂ ਬਾਅਦ ਤੇ ਖਤਰੇ ਦਾ ਅਲਾਰਮ ਵੱਜਦਾ ਹੁੰਦਾ ਹੈ। ਗੁਲਾਬੀ ਸੁੰਡੀ ਦਾ ਸੁੰਡ ਬੋਲਦੇ ਜਿਹਨੂੰ, ਸੁੰਡ ਵਗੈਰਾ ਵੀ ਬਹੁਤ ਪਿਆ ਪਿਆ। ਬਹੁਤ ਜ਼ਿਆਦਾ ਗਰਮੀ ਹੈ ਤੇ ਖੜਨਾ ਮੁਸ਼ਕਲ ਹੋ ਜਾਂਦਾ ਹੈ। ਨਰਮਾ ਖਰਾਬ ਹੋਣਾ ਸ਼ੁਰੂ ਹੋ ਗਿਆ, ਸੁੰਡ ਵਗੈਰਾ ਜੀ ਪੈਣ ਲੱਗ ਗਿਆ। ਗੁਲਾਬੀ ਸੁੰਡੀ ਜਿਹੜੀ ਨਹੀਂ ਸੀ ਪਹਿਲਾਂ, ਹੁਣ ਫਿਰ ਦੁਬਾਰੇ ਪੈਣੀ ਸ਼ੁਰੂ ਹੋ ਗਈ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ। ਖੇਤ ਆਏ ਸੀ ਆਪਾਂ ਨਰਮਾ ਚੁਗਣ ਵਾਸਤੇ। ਜਿਵੇਂ ਜੂਨ ਮਈ ਦੇ ਮਹੀਨੇ ਵਿੱਚ ਗਰਮੀ ਪੈਂਦੀ ਹੁੰਦੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਧੁੱਪੇ ਕੱਢਣਾ ਔਖਾ ਹੋਇਆ ਪਿਆ, ਪਸੀਨੋ ਪਸੀਨੀ ਹੋ ਜਾਂਦੇ, ਹੋ ਜਾਂਦਾ ਸਰੀਰ। ਅਜੇ ਵੀ ਬਹੁਤ ਗਰਮੀ ਪਾਈ ਜਾਂਦਾ ਰੱਬ। ਨਰਮੇ ਦੇ ਵਿੱਚ ਮੀਂਹ ਪੈਣ ਤੋਂ ਬਾਅਦ ਤੇ ਖਤਰੇ ਦਾ ਅਲਾਰਮ ਵੱਜਦਾ ਹੁੰਦਾ ਹੈ। ਗੁਲਾਬੀ ਸੁੰਡੀ ਦਾ ਸੁੰਡ ਬੋਲਦੇ ਜਿਹਨੂੰ, ਸੁੰਡ ਵਗੈਰਾ ਵੀ ਬਹੁਤ ਪਿਆ ਪਿਆ। ਬਹੁਤ ਜ਼ਿਆਦਾ ਗਰਮੀ ਹੈ ਤੇ ਖੜਨਾ ਮੁਸ਼ਕਲ ਹੋ ਜਾਂਦਾ ਹੈ। ਨਰਮਾ ਖਰਾਬ ਹੋਣਾ ਸ਼ੁਰੂ ਹੋ ਗਿਆ, ਸੁੰਡ ਵਗੈਰਾ ਜੀ ਪੈਣ ਲੱਗ ਗਿਆ। ਗੁਲਾਬੀ ਸੁੰਡੀ ਜਿਹੜੀ ਨਹੀਂ ਸੀ ਪਹਿਲਾਂ, ਹੁਣ ਫਿਰ ਦੁਬਾਰੇ ਪੈਣੀ ਸ਼ੁਰੂ ਹੋ ਗਈ।
ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਨਰਮੇ ਦੇ ਪੱਤੇ ਹੈ, ਇਹਨਾਂ ਵਿੱਚ ਲਾਈਟ ਆਉਣ ਦਾ ਕਾਰਨ ਹੁੰਦਾ, ਕਹਿਣ ਦਾ ਮਤਲਬ ਕਿ ਰੈੱਡ ਹੋ ਜਾਂਦੇ ਆ, ਲਾਲ। ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਆ ਕੇ ਜੇ ਪਾਣੀ ਨਾ ਲਾਇਆ ਜਾਵੇ ਤਾਂ ਇਹ ਪਰਿਸਥਿਤੀ ਜੋ ਇਹਦੀ ਪ੍ਰੋਬਲਮ ਹੈ ਵੱਧ ਜਾਂਦੀ ਹੈ, ਹੋਰ ਵੀ ਲਾਲ ਹੋ ਜਾਂਦਾ ਹੈ। ਉਸ ਤੋਂ ਬਾਅਦ ਬਾਕੀ ਟਿੰਡੇ ਟੁੰਡੇ ਇਹ ਹੈਗੇ ਆ ਬਾਹਲੇ ਮੋਟੇ, ਉਹਨਾਂ ਵਿੱਚ ਸੁੰਡ ਪੈ ਗਿਆ। ਬਾਕੀ ਲਗਭਗ ਨਰਮਾ ਪਹਿਲਾਂ ਵਾਂਗ ਨਹੀਂ ਹੁੰਦਾ, ਆਏ ਕਿਹੜੇ ਕੋਈ ਨਾ ਕੋਈ ਸਮੱਸਿਆ ਨੂੰ ਲੈ ਕੇ ਬਹਿ ਜਾਂਦੀ ਹੈ। ਪਹਿਲਾਂ ਚਿੱਟਾ ਮੱਛਰ ਪੈਂਦਾ ਸੀਗਾ, ਹੁਣ 2-3 ਸਾਲ ਤੋਂ ਲਗਾਤਾਰ ਗੁਲਾਬੀ ਸੁੰਡੀ ਦਾ ਨਾਂ ਦਿੱਤਾ ਗਿਆ ਇਹਨੂੰ, ਕੋਈ ਸੁੰਡ ਵੀ ਬੋਲ ਦਿੰਦੇ ਇਹਨੂੰ। ਆਪਦਾ ਕੰਮ ਜ਼ੋਰਾਂ 'ਤੇ ਹੁਣ ਕਰੀ ਜਾਂਦਾ। ਨਰਮੇ ਉੱਤੇ ਪਹਿਲਾਂ ਹੀ ਬਹੁਤ ਬੁਰਾ ਅਸਰ ਪਾਇਆ ਸੀਗਾ ਮੀਂਹ ਨੇ, ਹੁਣ ਦੁਬਾਰਾ ਫਿਰ ਜਿਹੜੇ ਮੀਂਹ ਦੇ ਚਾਂਸ ਕਹਿੰਦੇ ਬਣਦੇ ਜਾ ਰਹੇ, ਜਿਵੇਂ ਕਿ ਗਰਮੀ ਪੈ ਰਹੀ ਹੈ, ਬਹੁਤ ਜ਼ਿਆਦਾ ਗਰਮੀ ਹੋਣ ਦੇ ਕਾਰਨ ਜੋ 5 ਅਕਤੂਬਰ ਤੋਂ ਲੈ ਕੇ 8 ਅਕਤੂਬਰ ਦੇ ਵਿੱਚ ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ ਮੀਂਹ ਫਿਰ ਪੈ ਸਕਦਾ, ਕਹਿੰਦੇ ਦੁਬਾਰੇ ਫਿਰ ਸੰਭਾਵਨਾ ਹੈ ਮੀਂਹ ਹਨੇਰੀ ਦੇ ਕੁਝ ਕੁਝ ਥਾਵਾਂ 'ਤੇ, ਕੁਝ ਕੁਝ ਥਾਵਾਂ 'ਤੇ ਗੜੇਮਾਰੀ ਦੀ ਸੰਭਾਵਨਾ ਵੀ ਹੈਗੀ ਹੈ। ਇਸ ਕਰਕੇ ਲਗਭਗ ਜੇ ਉਹ ਮੀਂਹ ਸਿਸਟਮ ਲੱਗਦਾ ਤਾਂ ਨਰਮਾ ਬਿਲਕੁਲ ਬਿਲਕੁਲ ਖਰਾਬ ਹੋ ਜੂ। ਇਹ ਸਿਸਟਮ ਝੋਨੇ ਉੱਤੇ ਵੀ ਭਾਰੀ ਪਊਗਾ, ਝੋਨੇ ਦੀ ਫਸਲ ਦੇ ਉੱਤੇ ਵੀ ਇਹ ਸਿਸਟਮ ਭਾਰੀ ਪੈਣਾ ਹੈ। ਜੇਕਰ ਗੜੇ ਦੇ ਮੀਂਹ ਆਉਂਦੇ ਹੈ ਦੁਬਾਰੇ 5 ਅਕਤੂਬਰ ਤੋਂ 8 ਅਕਤੂਬਰ ਦੇ ਵਿੱਚ, ਆਪਾਂ ਤਾਂ ਕਹਿੰਦੇ ਹਾਂ ਵੀ ਨਾ ਆਉਣ, ਇਹ ਸਿਸਟਮ ਨਾ ਲੱਗੇ। ਜਿਹੜੇ ਹਿਸਾਬ ਨਾਲ ਇੰਨੀ ਗਰਮੀ ਪੈ ਰਹੀ ਹੈ, ਲੱਗ ਰਿਹਾ ਕਿ ਸਿਸਟਮ ਦੁਬਾਰੇ ਲੱਗ ਸਕਦਾ ਹੈ। ਬਾਕੀ ਰੱਬ ਦੀ ਮਰਜ਼ੀ ਹੈ, ਕੁਦਰਤ ਦੇ ਅੱਗੇ ਕੀ ਜੋ ਚੱਲਦਾ ਹੈ, ਦੇਖਦੇ ਹਾਂ ਕੀ ਹੁੰਦਾ।